ਕਾਟ ਨਹੀਂ ਸਕਦੇ ਸੀ ਉਹਨਾਂ ਨੂੰ ਜਿਸਾਰਾਂ ਲਾਟਾਂ ਸੀ ਮੈਂ ਉਹੀ ਤੇ ਜਾ ਰਹੀ ਹਾਂ ਦੇਰੀ ਵੀਰੇ ਮੈਂ ਤਾਂ ਚੀ ਨਾ ਹੋਇਆ ਉੱਤੋਂ ਬੜੀ ਮਾਜ ਕਮਾਲ ਲੱਗੀ ਇੱਥੋਂ ਇਹ ਆ ਗਈ ਦੇਖੋ ਜਿਵੇਂ ਤਾਰਾ ਖੁੱਗੀ ਆ ਨਾ ਨੀਚੋਂ ਦੇਖੋ ਚੈੱਕ ਕਰਾਂਗਾ ਮੈਂ ਮੇਨ ਸਵਿਚ ਬੰਦ ਕਰਦਾ ਛੁਗਰਾ ਨਹੀਂ ਪਟਾਕੇ ਹੋਰ ਬਣਨੇ ਨੇ ਹਾਂ ਜੀ ਕਿਹੜੀ ਜਗ੍ਹਾ ਅੱਗ ਲੱਗੀ ਅੱਜ ਸਰ ਸਾਡੇ ਕੰਟਰੋਲ ਰੂਮ ਤੇ ਕੋਈ 2:39 ਮਿੰਟ ਤੇ ਸੂਚਨਾ ਆਈ ਸੀ ਕਿ ਅਰਨਵਰਨਾ ਚੋਂ ਦੋ ਪਾਰਕਾਂ ਕੋ ਘਰ ਵਿੱਚ ਅੱਗ ਲੱਗੀ ਹੋਈ ਹੈ ਤਾਂ ਸਾਡੀ ਟੀਮ ਫੌਰੀ ਤੌਰ ਤੇ ਦੋ ਫਾਇਰ ਡੰਡਰ ਲੈ ਕੇ ਮੌਕੇ ਤੇ ਪਹੁੰਚੇ ਮੌਕੇ ਤੇ ਅੱਗ ਲੱਗੀ ਸੀ ਘਰ 'ਚ ਘਰ 'ਚ ਅੱਗ ਲੱਗੀ ਸੀ ਤਾਂ ਆ ਕੇ ਬਲਾਸਟ ਹੋਇਆ ਵਾ ਸੀਗਾ ਸਿਲੰਡਰ ਨੂੰ ਆਸੀਂ ਅੱਗ ਕੰਟਰੋਲ ਕਰ ਲਈ ਹੈ ਸਿਲੰਡਰ ਬ੍ਰਸਟ ਹੈ ਬਾਹਰ ਕੱਢ ਲਿਆ ਪਰ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਮਾਲੀ ਨੁਕਸਾਨ ਹੋਇਆ ਮਕਾਨ ਮਗਾ ਲਗਦਾ ਪਰ ਜਾਨੀ ਨੁਕਸਾਨ ਕੋਈ ਨਹੀਂ ਹੈ ਕਿੰਨੇ ਸਿਲੰਡਰ ਸੀਗੇ ਇਹ ਸਰ ਦੇਖੋ ਇੱਕ ਸਿਲੰਡਰ ਹੀ ਨਿਕਲਿਆ ਕਰੋ ਤੇ ਹੋਰ ਤਾਂ ਸਿਲੰਡਰ ਸਾਨੂੰ ਮਿਲ ਜਾਣਗੇ ਤੇ ਕਾਰਨ ਕੀ ਰਿਹਾ ਜੀ ਅੱਗ ਲੱਗਦਾ ਕੁਝ ਕਾਰਨ ਹੁਣ ਅਸੀਂ ਇਨਸਪੈਕਸ਼ਨ ਕਰਾਂਗੇ ਜੀ ਦੇਖੋ ਅੱਗ ਕੰਟਰੋਲ ਕੀਤੀ ਹੈ ਅਸੀਂ ਹੁਣ ਮੈਂ ਜਾ ਖੁਦ ਜਾਣਾ ਇਨਸਪੈਕਸ਼ਨ ਕਰਦਾ ਵੀ ਕੀ ਕਾਰਨ ਹੋ ਸਕਦਾ ਕਿਉਂਕਿ ਆਂਡੀਆਂ ਕੋਣੇ ਦੱਸਣ ਮੁਤਾਬਕ ਉਰੇ ਕੋਈ ਖਾਲੀ ਮਕਾਨ ਸੀਗਾ ਇਹ ਕਿਰਾਏ ਦਾ ਰਹਿੰਦੇ ਉਹ ਵੀ ਨਹੀਂ ਸੀਗੇ ਇਸ ਟਾਈਮ ਸੈਂਟਰ ਨੂੰ ਕਿਤੇ ਅਚਾਨਕ ਤੇ ਸ਼ਾਰਟ ਸਰਕਟ ਨਾਲ ਕਿਤੇ ਆਸੇ-ਪਾਸੇ ਲੱਗ ਗਿਆ ਉੱਪਰ ਸੀਗਾ ਕਿ ਨੀਵੇਂ ਸੀਗਾ ਸੰਡਰ ਉੱਪਰ ਸੀਗਾ ਜੀ ਅੱਛਾ ਤੇ ਕਿੰਨੇ ਕਮਰੇ ਨੂੰ ਅੱਗ ਲੱਗੀ ਉੱਪਰ ਸੇ ਉੱਪਰ ਦੋ ਕਮਰੇ ਸੀਗੇ ਅੱਛਾ ਨੁਕਸਾਨ ਕਿੰਨਾ ਹੋਇਆ ਨੁਕਸਾਨ ਦੇਖੋ ਘਰ 'ਚ ਸੰਡਰ ਬਲਾਸਟ ਹੋਇਆ ਬਿਲਡਿੰਗ ਵੀ ਡਿਸਮੈਂਟਲ ਹੋਣ ਵਾਲੀ ਬਿਲਡਿੰਗ ਨੂੰ ਬਹੁਤ ਨੁਕਸਾਨ ਹੋਇਆ ਮੈਂ ਤਾਂ ਇਹਨਾਂ ਨੂੰ ਆਂਡਿਆ-ਗਾਂਡਿਆ ਨੂੰ ਅਰਜ਼ੀ ਵੀ ਕਰ ਰਿਹਾ ਇਹਨਾਂ ਨੂੰ ਰਿਕਵੈਸਟ ਕਰ ਰਿਹਾ ਵੀ ਅੰਦਰ ਨਾ ਜਾਓ ਕਿਉਂਕਿ ਬਿਲਡਿੰਗ गिर ਰਹੀ ਹੈ ਉੱਪਰ ਇਹ ਕਿਸੇ ਹੋਰ ਨੁਕਸਾਨ ਹੋ ਸਕਦਾ ਹੈ ਆਸ-ਪਾਸ ਨੂੰ ਕੋਈ ਨੁਕਸਾਨ ਪਹੁੰਚ ਨਹੀਂ ਨਹੀਂ ਫਿਲਹਾਲ ਕੋਈ ਨੁਕਸਾਨ ਨਹੀਂ ਆਸ-ਪਾਸ ਨੂੰ ਬਟ ਆਸ-ਪਾਸ ਨੂੰ ਨੁਕਸਾਨ ਜੇ ਬਿਲਡਿੰਗ ਦੇ ਉੱਪਰੋਂ ਇੱਟਾਂ गिर ਰਹੀਆਂ ਤਾਂ ਹੋ ਸਕਦਾ ਠੀਕ ਹੈ ਜੀ ਥੈਂਕ ਯੂ